ਹਾਂਜੀ ਦੋਸਤੋ, ਆਪਾਂ ਅਕਸਰ ਦੇਖਦੇ ਹਾਂ ਜਦੋਂ ਆਪਾਂ ਕੋਠੀ ਬਣਾ ਲੈਂਦੇ ਹਾਂ, ਕੋਠੀ ਨੂੰ ਤਿਆਰ ਕਰ ਲੈਂਦੇ ਹਾਂ, ਤਾਂ ਉਹਦੇ 'ਚ ਲਾਸਟ 'ਤੇ ਇੱਕ ਕਮੀ ਰਹਿ ਜਾਂਦੀ ਹੈ, ਉਹ ਪੇਂਟ ਦੀ। ਉਹ ਬਹੁਤ ਘੱਟ ਲੋਕ ਕਰਾਉਂਦੇ ਆ ਪੇਂਟ। ਜਦੋਂ ਆਪਾਂ ਕੋਠੀ ਦੇ ਵੀਹ ਪੰਜਾਹ ਲੱਖ ਰੁਪਈਆ ਲਾ ਦਿੰਦੇ ਹਾਂ ਤਾਂ ਪੇਂਟ ਦੀ ਕਮੀ ਛੱਡ ਦਿੰਦੇ ਹਾਂ, ਤੇ ਇੱਥੇ ਬਾਈ ਨੇ ਪੇਂਟ ਦੀ ਕਮੀ ਦੂਰ ਨਹੀਂ ਕੀਤੀ ਇਕੱਲੀ, ਤੇ ਕੋਠੀ ਦਾ ਸਿਰਾ ਲਾਇਆ ਪਿਆ ਬਾਈ। ਪੇਂਟ ਤਾਂ ਕੀਤਾ ਹੀ ਹੈ, ਅੰਦਰ ਤੋਂ ਵੀ ਬਹੁਤ ਸੋਹਣੀ ਸੋਹਣਾ ਪੇਂਟ ਕੀਤਾ। ਤੇ ਬਾਈਆਂ ਦਾ ਪੇਂਟ ਵਾਲਿਆਂ ਦਾ ਵੀ ਆਪਾਂ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ। ਤੁਸੀਂ ਅਗਰ ਆਪਣਾ ਮਕਾਨ ਵੀ ਪੇਂਟ ਕਰਵਾਉਣਾ ਚਾਹੁੰਦੇ ਹੋ, ਆਪਣਾ ਘਰ ਪੇਂਟ ਕਰਵਾਉਣਾ ਚਾਹੁੰਦੇ ਹੋ, ਤਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਸਾਰੀ ਕੋਠੀ ਅੰਦਰ ਤੋਂ ਦਿਖਾਵਾਂਗੇ। ਤੇ ਤਿੰਨ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਹੈ ਜੀ ਇਹ, ਦੋ ਹਜ਼ਾਰ ਸਕੁਅਰ ਫੁੱਟ ਏਰੀਆ ਥੱਲੇ ਹੈ ਤੇ ਹਜ਼ਾਰ ਸਕੁਅਰ ਫੁੱਟ ਏਰੀਆ ਦਾ ਉੱਪਰ ਵਾਲਾ ਪੋਰਸ਼ਨ ਹੈ ਜੀ। ਆਪਾਂ ਪੋਰਚ ਦੇ ਵਿੱਚੋਂ ਐਂਟਰ ਹੁੰਦੇ ਹਾਂ। ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਜੀ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਇਹ ਵੀਡੀਓ ਦੇਖ ਕੇ, ਤੇ ਪੂਰੀ ਵੀਡੀਓ ਦੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿਵੇਂ ਲੱਗੀ ਤੁਹਾਨੂੰ ਇਹ ਕੋਠੀ। ਤੇ ਸਾਰੀ ਕੰਪਲੀਟ ਹੈ ਜੀ ਕੋਠੀ, ਸਾਰਾ ਕੰਮ ਇਹਦਾ ਰੈਡੀ ਹੋਇਆ ਹੋਇਆ। ਤੇ ਤੁਸੀਂ ਦੱਸਣਾ ਜ਼ਰੂਰ ਜੀ। ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਹੁਣ। ਤੇ ਆਰਕੀਟੈਕਟ ਭਰਾ ਦਾ ਨੰਬਰ ਵੀ ਆਪਾਂ ਸਕਰੀਨ ਤੇ ਦਿੱਤਾ। ਤੇ ਅਗਰ ਤੁਸੀਂ ਵੀ ਆਪਣਾ ਘਰ ਇਹਨਾਂ ਤੋਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤੇ ਇਸ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਤੇ ਆਜੋ ਜੀ, ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਪੋਰਚ ਵਾਲੀ ਸਾਈਡ ਤੋਂ। ਤੇ ਬਹੁਤ ਵਧੀਆ ਡਿਜ਼ਾਈਨਿੰਗ ਹੈ ਜੀ, ਬਹੁਤ ਵਧੀਆ ਪਲਾਨਿੰਗ ਹੈ ਕੋਠੀ ਦੀ ਸਾਰੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਹੁਣ ਆਪਾਂ ਐਂਟਰ ਹੁੰਦੇ ਹਾਂ ਜੀ ਪੋਰਚ ਵਾਲੀ ਸਾਈਡ ਤੋਂ। ਇੱਕ ਵਾਰੀ ਪੋਰਚ ਵੱਲ ਨਜ਼ਰ ਨਜ਼ਰ ਮਾਰੋ ਤੁਸੀਂ, ਜੋ ਛੱਤ ਦੇ ਉੱਤੇ ਪੀਓਪੀ ਦਾ ਡਿਜ਼ਾਈਨ ਬਣਾਇਆ ਹੋਇਆ ਜੀ, ਬਹੁਤ ਸੋਹਣਾ। ਤੇ ਆਪਾਂ ਮੇਨ ਗੇਟ ਹੈ ਜੀ ਜਿਹੜਾ ਪੋਰਚ ਦੇ ਵਿੱਚ ਕੋਠੀ ਦਾ, ਉਹਦੇ ਤੋਂ ਐਂਟਰ ਹੋਏ ਹਾਂ ਜੀ। ਆਹ ਦੇਖੋ, ਜੋੜੀਆਂ ਦਾ ਕੰਮ ਵੀ ਕੰਪਲੀਟ ਹੈ ਕੋਠੀ 'ਚ, ਪੱਥਰ ਦਾ ਕੰਮ ਵੀ ਕੰਪਲੀਟ ਹੈ ਜੀ, ਪੇਂਟ ਦਾ ਵੀ ਕੰਪਲੀਟ ਹੈ, ਸਾਰਾ ਟੋਟਲੀ ਕੰਮ ਕੰਪਲੀਟ ਹੈ ਜੀ। ਤੇ ਆਪਾਂ ਕੋਠੀ ਦੇ ਵਿੱਚ ਲੌਬੀ ਦੇ ਵਿੱਚ ਆ ਗਏ ਜੀ। ਲੌਬੀ ਦੇ ਵਿੱਚੋਂ ਆਪਾਂ ਤੁਹਾਨੂੰ ਸਾਰੇ ਕਮਰਿਆਂ ਵੱਲ ਇੱਕ ਵਾਰੀ ਝਾਤ ਮਰਵਾ ਦਈਏ, ਤੁਸੀਂ ਇੱਕ ਵਾਰੀ ਦੇਖੋ ਕਿੱਥੇ ਕਿਹੜਾ ਰੂਮ ਹੈ, ਫਿਰ ਆਪਾਂ ਕੱਲਾ ਕੱਲਾ ਵੀ ਤੁਹਾਨੂੰ ਦਿਖਾਵਾਂਗੇ, ਜਿਵੇਂ ਜਿਵੇਂ ਕਿ ਆਪਾਂ ਹਰ ਰੋਜ਼ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ ਰਾਈਟ ਸਾਈਡ ਦੇ ਉੱਤੇ ਜੋ ਕਿਚਨ ਬਣਿਆ ਹੋਇਆ ਜੀ, ਰਸੋਈ ਹੈ, ਜੋ ਕਿ ਮੇਨ ਚੀਜ਼ ਹੈ ਕੋਠੀ ਦੀ। ਤੇ ਇੱਧਰ ਆਪਾਂ ਰਾਈਟ ਸਾਈਡ ਤੇ ਕੋਠੀ ਸੌਰੀ ਰਸੋਈ ਵੱਲ ਝਾਤ ਮਾਰੀਏ, ਵਿੱਚੋਂ ਬਾਕਸ ਵਗੈਰਾ ਬਣਾ ਕੇ ਜਿੰਨੇ ਕੁ ਲੋੜੀਂਦੇ ਬਾਕਸ ਵਗੈਰਾ, ਜਿੰਨਾ ਕੁ ਸਮਾਨ ਵਗੈਰਾ ਰੱਖਣਾ ਹੁੰਦਾ ਸਾਰਾ ਕੋਠੀ ਦੇ ਵਿੱਚ ਓਨਾ ਕੁ ਪੈਸਾ ਲਾਇਆ ਹੋਇਆ, ਵਧੀਆ ਬਣਾਈ ਹੋਈ ਹੈ ਜੀ ਰਸੋਈ ਵੀ। ਤੇ ਇਹਦੇ ਨਾਲ ਹੀ ਬੈਕ ਸਾਈਡ ਤੇ ਇੱਕ ਬੈੱਡਰੂਮ ਹੈ ਜੀ, ਪਹਿਲਾ ਬੈੱਡਰੂਮ ਹੈ ਜਿਹੜਾ ਆਪਾਂ ਹੁਣ ਇਹਦੇ 'ਚ ਐਂਟਰ ਹੁੰਦੇ ਆ ਪਹਿਲੇ ਬੈੱਡਰੂਮ ਦੇ ਵਿੱਚ। ਆਹ ਦੇਖੋ, ਤੇ ਉੱਪਰ ਪੀਓਪੀ ਦਾ ਡਿਜ਼ਾਈਨ ਹੈ ਜੀ ਬਹੁਤ ਬਹੁਤ ਵਧੀਆ ਛੱਤ ਤੇ। ਤੇ ਅੰਦਰੋਂ ਸਾਰੀ ਕੋਠੀ ਪੇਂਟ ਹੈ ਤੇ ਬਾਹਰੋਂ ਵੀ ਪੇਂਟ ਹੈ, ਤੁਸੀਂ ਦੇਖ ਹੀ ਲਈ। ਤੇ ਹੁਣ ਆਪਾਂ ਤੁਹਾਨੂੰ ਇਹਦੇ ਚੋਂ ਇੱਧਰਲੇ ਪਾਸੇ ਦਿਖਾਉਂਦੇ ਹਾਂ ਜੀ। ਇੱਧਰੋਂ ਆਹ ਦੇਖੋ, ਵਾਸ਼ ਬੇਸਿਨ ਦਾ ਏਰੀਆ ਹੋ ਗਿਆ ਤੇ ਇਹ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਤੇ ਨਾਲ ਹੀ ਡਰੈਸਿੰਗ ਏਰੀਆ ਹੋ ਗਿਆ ਜੀ, ਡਰੈਸਿੰਗ ਏਰੀਆ ਇੱਥੇ ਹੋ ਗਿਆ। ਤੇ ਨਾਲ ਉਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ ਵਾਸ਼ਰੂਮ, ਤੇ ਵਾਸ਼ਰੂਮ ਤੇ ਡਰੈਸਿੰਗ ਇੱਧਰੋਂ ਬੈੱਡਰੂਮ ਨਾਲ ਵੀ ਅਟੈਚ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਉਹਦੇ ਤੁਸੀਂ ਗੇਟ ਦੇਖ ਰਹੇ ਹੋ ਸੱਜੇ ਹੱਥ। ਆ ਦੇਖੋ, ਆਪਾਂ ਬੈੱਡਰੂਮ ਦੇ ਵਿੱਚ ਐਂਟਰ ਹੋਏ ਹਾਂ ਜੀ, ਸੈਕਿੰਡ ਬੈੱਡਰੂਮ ਦੇ ਵਿੱਚ। ਤੇ ਇਹਦੇ ਵਿੱਚੋਂ ਤੁਹਾਨੂੰ ਦਿਖਾਉਣੇ, ਇੱਕ ਸਾਈਡ ਤੇ ਵਿੰਡੋ ਲੱਗੀ ਹੋਈ ਹੈ ਇਹਦੇ। ਤੇ ਇੱਧਰ ਇਹਦਾ ਜੋ ਗੇਟ ਕਹਿੰਦੇ ਸੀ ਆਪਾਂ ਡਰੈਸਿੰਗ ਏਰੀਆ ਦੇ ਵਿੱਚ, ਆਹ ਗੇਟ ਹੈ ਇਹਦਾ। ਤੇ ਇੱਧਰ ਵਾਸ਼ਰੂਮ ਹੋ ਗਿਆ ਜੀ। ਤੇ ਬਹੁਤ ਰੌਸ਼ਨੀ ਪੈਂਦੀ ਹੈ ਜੀ ਕੋਠੀ ਦੇ ਵਿੱਚ। ਆਹ ਦੇਖੋ, ਰੌਸ਼ਨੀ ਦਾ ਖਾਸ ਪ੍ਰਬੰਧ ਹੈ, ਤੇ ਜਿੱਥੋਂ ਵੀ ਕਹਿੰਦਾ ਮਤਲਬ ਕਿਤੇ ਵੀ ਕਮੀ ਨਾ ਆਵੇ।
ਤੇ ਹੁਣ ਆਪਾਂ ਇਸ ਬੈੱਡਰੂਮ ਦੇ ਵਿੱਚੋਂ ਬਾਹਰ ਚੱਲਦੇ ਹਾਂ ਜੀ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਜਿਹੜਾ ਵੀ ਕਮਰਾ ਹੈ। ਤੇ ਹੁਣ ਆਪਾਂ ਦੋ ਬੈੱਡਰੂਮ ਤੁਹਾਨੂੰ ਦਿਖਾਤੇ ਜੀ, ਇੱਕ ਕਿਚਨ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹੈਗੇ ਡਰਾਇੰਗ ਰੂਮ ਦਾ ਏਰੀਆ ਜੀ। ਆਹ ਡਰਾਇੰਗ ਰੂਮ ਹੈ ਕੋਠੀ ਦਾ। ਤੇ ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਹੋਏ ਸੀ ਪੋਰਚ ਵਾਲੀ ਸਾਈਡ ਤੋਂ, ਇਹ ਲੈਫਟ ਸਾਈਡ ਤੇ ਸੀਗਾ ਜੀ। ਹੁਣ ਆਪਾਂ ਰਾਈਟ ਸਾਈਡ ਤੋਂ ਸਟਾਰਟ ਕਰ ਲਿਆ ਸੀ ਕਿਚਨ ਤੋਂ। ਇਹ ਡਰਾਇੰਗ ਰੂਮ ਆ ਗਿਆ ਜੀ, ਇਹਦੇ ਇੱਕ ਫਰੰਟ ਤੇ ਵਿੰਡੋ ਹੈ। ਤੇ ਇੱਧਰ ਸਟੋਰ ਆ ਗਿਆ ਜੀ। ਸਟੋਰ ਦੇ ਵਿੱਚ ਪੜਛੱਤੀ ਬਣਾ ਕੇ ਉਹਦੇ ਉਹਦੇ ਉੱਤੇ ਲੱਕੜ ਦੀ ਬਾਹਰਲੇ ਪਾਸੇ ਵਿੰਡੋ ਲਾਈ ਹੋਈ ਹੈ ਜੀ, ਬੰਦ ਕੀਤਾ ਹੋਇਆ ਉਹ। ਤੇ ਹੁਣ ਆਪਾਂ ਤੁਹਾਨੂੰ ਉੱਪਰ ਵਾਲੇ ਪੋਰਸ਼ਨ ਤੇ ਲੈ ਕੇ ਚੱਲਦੇ ਹਾਂ ਜੀ। ਦੋ ਹਜ਼ਾਰ ਸਕੁਅਰ ਫੁੱਟ, ਵੈਸੇ ਅਠਾਰਾਂ ਉੱਨੀ ਸੌ ਸਕੁਅਰ ਫੁੱਟ ਏਰੀਆ ਜੀ ਥੱਲੇ ਥੱਲੇ, ਤੇ ਹਜ਼ਾਰ ਸਕੁਅਰ ਫੁੱਟ ਏਰੀਆ ਉੱਪਰ ਹੈ ਸਾਰਾ। ਉਨੱਤੀ ਸੌ ਤਿੰਨ ਹਜ਼ਾਰ ਏਰੀਆ ਬਣਦਾ ਜੀ ਸਾਰਾ, ਜਦੋਂ ਠੇਕੇਦਾਰ ਭਰਾ ਨੇ ਇਹਦਾ ਹਿਸਾਬ ਕਿਤਾਬ ਕੀਤਾ। ਤੇ ਆਰਕੀਟੈਕਟ ਭਰਾ ਦਾ ਨੰਬਰ ਸਕਰੀਨ ਤੇ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ ਅਗਰ ਤੁਸੀਂ ਵੀ ਆਪਣਾ ਮਕਾਨ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਆਪਣੀ ਕੋਠੀ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ। ਤੇ ਇੱਧਰ ਦੇਖੋ ਜੀ, ਵਿੰਡੋ ਲੱਗੀ ਹੋਈ ਹੈ ਜੀ ਪੌੜੀਆਂ ਦੇ ਉੱਪਰ, ਬਹੁਤ ਵੱਡੀ ਵਿੰਡੋ ਦਿੱਤੀ ਹੈ ਵੀ ਰੋਸ਼ਨੀ ਦੀ ਕਮੀ ਨਾ ਆਵੇ ਕੋਠੀ ਦੇ ਵਿੱਚ, ਇਹ ਚੀਜ਼ ਦਾ ਬਹੁਤ ਖਿਆਲ ਰੱਖਿਆ। ਆ ਜਾਓ ਆਪਾਂ ਪੌੜੀਆਂ ਤੋਂ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜੀ। ਤੇ ਇੱਥੇ ਲੌਬੀ ਦੇ ਵਿੱਚ ਆਪਾਂ ਪਹੁੰਚ ਗਏ, ਜੋ ਉੱਪਰ ਵਾਲੀ ਲੌਬੀ ਹੈ। ਗਰਾਊਂਡ ਫਲੋਰ ਤੁਸੀਂ ਦੇਖ ਹੀ ਲਿਆ, ਆਪਾਂ ਫਸਟ ਫਲੋਰ ਦੇ ਉੱਤੇ ਆ ਗਏ ਜੀ। ਤੇ ਆਪਾਂ ਚੱਲਦੇ ਹਾਂ ਤੁਹਾਨੂੰ ਜਿਹੜਾ ਇਹਦੇ 'ਚ ਬੈੱਡਰੂਮ ਹੈ ਪਹਿਲਾਂ ਉਹ ਦਿਖਾਉਂਦੇ ਹਾਂ ਤੁਹਾਨੂੰ ਇੱਕ। ਤੇ ਇੱਕ ਵਾਰੀ ਤੁਸੀਂ ਆ ਇੱਧਰ ਝਾਤ ਮਾਰੋ, ਇੱਧਰ ਪੂਜਾ ਰੂਮ ਰੱਖਿਆ ਹੋਇਆ ਜੀ ਇੱਕ ਛੋਟਾ ਜਿਹਾ ਪੂਜਾ ਪਾਠ ਵਾਸਤੇ। ਤੇ ਉੱਪਰ ਇਹਦੀ ਆਪਸ਼ਨ ਹੈਗੀ ਉੱਪਰ ਵਾਲੇ ਪੋਰਸ਼ਨ ਤੇ, ਆਹ ਦੇਖੋ। ਤੇ ਹੁਣ ਆਪਾਂ ਬੈੱਡਰੂਮ ਦਿਖਾਉਣਾ ਜੀ ਤੁਹਾਨੂੰ। ਇੱਕ ਬੈੱਡਰੂਮ ਹੈ ਜੀ ਉੱਪਰ ਵਾਲੇ ਪਾਸੇ, ਵੈਸੇ ਲੌਬੀ ਕਾਫੀ ਛੱਤੀ ਹੋਈ ਹੈ ਤੇ ਬਹੁਤ ਵਧੀਆ ਜਗ੍ਹਾ ਹੈਗੀ ਵਰਤਣ ਵਾਸਤੇ ਲੌਬੀ ਵਾਲੀ। ਤੇ ਇਹਦੇ 'ਚ ਇੱਕ ਵਾਸ਼ਰੂਮ ਅਟੈਚ ਹੈ ਜੀ। ਤੇ ਕਿਵੇਂ ਲੱਗੀ ਤੁਹਾਨੂੰ ਸਾਰੀ ਕੋਠੀ ਦੀ ਪਲਾਨਿੰਗ, ਤੁਸੀਂ ਦੱਸਿਓ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ ਮੇਰਾ ਭਰਾ ਵੀ ਕਿਵੇਂ ਲੱਗੀ ਤੁਹਾਨੂੰ। ਤੇ ਇਹਦੇ ਨਾਲ ਆਪਾਂ ਹੋਰ ਵੀ ਤੁਹਾਨੂੰ ਕੋਠੀਆਂ ਦਿਖਾਉਂਦੇ ਰਵਾਂਗੇ। ਤੇ ਇੱਕ ਆਹ ਆ ਗਈ ਜੀ ਵਿੰਡੋ ਤੇ ਨਾਲ ਹੀ ਇੱਕ ਗੇਟ ਹੈ ਬਾਹਰਲੇ ਪਾਸੇ। ਆਹ ਦੇਖੋ, ਇੱਥੇ ਇੱਕ ਜੋੜੀ ਲਾਈ ਹੋਈ ਹੈ। ਤੇ ਤੁਹਾਨੂੰ ਉੱਧਰਲੇ ਪਾਸੋਂ ਵੀ ਦਿਖਾਉਣੇ ਆਪਾਂ ਕੋਠੀ। ਆਹ ਦੇਖੋ, ਆਪਾਂ ਲੌਬੀ ਦੇ ਵਿੱਚ ਆਏ ਹਾਂ ਦੁਬਾਰੇ। ਲੌਬੀ ਦੇ ਵਿੱਚੋਂ ਤੁਹਾਨੂੰ ਬਾਹਰਲੀ ਸਾਈਡ ਇੱਕ ਚੀਜ਼ ਹੋਰ ਦਿਖਾਉਂਦੇ ਹਾਂ। ਤੇ ਇਹ ਬਹੁਤ ਵਧੀਆ ਚੀਜ਼ ਹੈ ਜੇ ਇਹ ਅਗਰ ਹੁਣ ਤੱਕ ਇਹ ਤਿਆਰ ਹੁੰਦੀ, ਇਕੱਲੀ ਇਹ ਚੀਜ਼ ਦਾ ਕੰਮ ਰਹਿ ਗਿਆ ਜੀ ਇੱਥੇ, ਉਹ ਤੁਹਾਨੂੰ ਦਿਖਾਉਣ ਲੱਗੇ ਹਾਂ। ਆਹ ਦੇਖੋ, ਉੱਪਰ ਵਾਲੇ ਪਾਸੇ ਜੋ ਆਪਾਂ ਸਟੀਲੀ ਗ੍ਰਿਲ ਵਗੈਰਾ ਵੀ ਲਾ ਦਿੰਦੇ ਹਾਂ, ਇੱਥੇ ਬਾਈ ਹੋਰਾਂ ਨੇ ਹਜੇ ਇੱਥੇ ਗਲਾਸ ਲਾਉਣਾ ਹੈਗਾ, ਜੋ ਟਫਨ ਗਲਾਸ ਲੱਗਦਾ, ਬਹੁਤ ਸੋਹਣੀ ਲੁੱਕ ਦੇਣੀ ਹੈ ਜੀ ਉਹਨੇ। ਤੇ ਇਹ ਚੀਜ਼ ਰਹਿ ਗਈ ਇਕੱਲੀ, ਬਾਕੀ ਕੋਠੀ ਦਾ ਲਗਭਗ ਕੰਮ ਸਾਰਾ ਕੰਪਲੀਟ ਹੈ। ਤੇ ਪੇਂਟਰ ਭਰਾ ਦਾ ਨੰਬਰ ਵੀ ਆਪਾਂ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਅਗਰ ਗੱਲ ਕਰਨਾ ਚਾਹੁੰਦੇ ਹੋ ਉਹਨਾਂ ਨਾਲ, ਆਲ ਓਵਰ ਪੰਜਾਬ ਦੇ ਵਿੱਚ ਕਿਤੇ ਵੀ ਕੰਮ ਕਰਾਉਣਾ ਤੁਸੀਂ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਕੋਈ ਵੀ ਕੰਮ ਕਰਵਾ ਸਕਦੇ ਹੋ। ਇੱਧਰੋਂ ਆਪਣਾ ਹਰਿਆਣਾ, ਰਾਜਸਥਾਨ, ਇੱਧਰ ਆਪਣੇ ਨਾਲ ਲੱਗਦੇ ਜਿੱਥੇ ਵੀ ਕਿਤੇ ਕੰਮ ਕਰਾਉਣਾ ਹੋਵੇ, ਬਾਈ ਹੋਰੀ ਸਾਰੇ ਕਿਤੇ ਕੰਮ ਕਰਦੇ। ਪੇਂਟ ਦਾ ਬਹੁਤ ਸੋਹਣਾ ਕੰਮ ਹੈ। ਬਾਕੀ ਤੁਸੀਂ ਦੱਸਣਾ ਦੇਖ ਕੇ ਵੀ ਕਿਵੇਂ ਲੱਗਿਆ ਤੁਹਾਨੂੰ ਕੰਮ, ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨ ਧੰਨਵਾਦ ਜੀ।